Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਐਲਨ ਮਸਕ ਦਾ ਤੇ I R S ਦੇ ਸੈਕਟਰੀ ਦਾ ਮਾਮਲਾ ਚਰਚਾ ਦੇ ਵਿੱਚ ਹੈ। ਦੂਜਾ, ਕੈਲੀਫੋਰਨੀਆ ਦੇ ਵਿੱਚ ਘਰਾਂ ਦੇ ਮਾਲਕਾਂ ਨੇ ਇੰਸ਼ੋਰੈਂਸ ਕੰਪਨੀਆਂ ਉੱਤੇ ਕੇਸ ਕੀਤਾ। ਤੀਜੀ ਗੱਲਬਾਤ, ਨਿਊ ਜਰਸੀ ਦੇ ਵਿੱਚ ਜਿਹੜੀ ਅੱਗ ਲੱਗੀ ਹੈ, ਨਿਊਯਾਰਕ ਤੱਕ ਧੂੰਆਂ ਪਹੁੰਚਿਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਚੌਥੀ ਗੱਲਬਾਤ, ਯੂਵਲਡੀ ਸਕੂਲ ਸ਼ੂਟਿੰਗ ਸੰਬੰਧੀ ਦੋ ਮਿਲੀਅਨ ਡਾਲਰ ਦੀ ਸੈਟਲਮੈਂਟ ਹੋਈ ਹੈ ਤੇ ਆਖਰ ਦੇ ਵਿੱਚ ਪੀਟ ਹੈਗਸੇਥ ਦੇ ਬਾਰੇ ਗੱਲਬਾਤ ਕਰਨੀ ਹੈ। ਸਿਗਨਲ ਐਪ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ ਰਹੀ ਹੈ। ਸਭ ਤੋਂ ਪਹਿਲੀ ਗੱਲਬਾਤ ਐਲਨ ਮਸਕ ਦੀ। ਐਲਨ ਮਸਕ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਨੇ। ਹੁਣ ਮਾਮਲਾ ਇਹ ਪਤਾ ਲੱਗਿਆ ਕਿ ਇਹਨਾਂ ਨੇ ਜਿਹੜੇ I R S ਆ, ਉਹਨਾਂ ਦੇ ਹੈੱਡ ਨੂੰ ਬਦਲਣ ਦਾ ਯਤਨ ਕੀਤਾ ਬਿਨਾਂ ਟ੍ਰੈਜਰੀ ਸੈਕਟਰੀ ਦੀ ਅਪਰੂਵਲ ਤੋਂ। ਸਕਾਟ ਬੈਸਨਟ ਜਿਹੜੇ ਇਹਦੇ ਟ੍ਰੈਜਰੀ ਸੈਕਟਰੀ ਨੇ, ਉਹਨਾਂ ਦੀ ਸਲਾਹ ਤੋਂ ਬਿਨਾਂ ਹੀ ਜਿਹੜੇ I R S ਦੇ ਹੈੱਡ ਨੇ, ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਆ, ਜਿਹਦੇ ਤੋਂ ਬਾਅਦ ਰੌਲਾ ਪੈ ਗਿਆ। ਹਾਲਾਂਕਿ ਇਹਨਾਂ ਦੀ ਚੱਲੀ ਨਹੀਂ, ਬਦਲਿਆ ਨਹੀਂ, ਪਰ ਫਿਰ ਵੀ ਇੱਕ ਤਰੀਕੇ ਦੇ ਨਾਲ ਕਹਿ ਲਓ ਵੀ ਇਹਨਾਂ ਦਾ ਬੋਲ ਬਰਾਲਾ ਇੱਕ ਦੂਜੇ ਦੇ ਨਾਲ ਕਾਫੀ ਜ਼ਿਆਦਾ ਕਹਾ ਸੁਣੀ ਵਾਈਟ ਹਾਊਸ ਦੇ ਨਾਲ ਇਹਨਾਂ ਦੀ ਹੋਈ ਆ। ਜਿਹੜੇ ਐਲਨ ਮਸਕ ਨੇ, ਇਹਨਾਂ ਦਾ ਇਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ, ਹਾਲਾਂਕਿ ਜਿਹੜੀ ਇਹਨਾਂ ਨੇ ਪਿਕ ਕੀਤੀ ਸੀ, ਜਿਨ੍ਹਾਂ ਨੇ ਇਹਨਾਂ ਨੇ ਕਿਹਾ ਸੀ ਵੀ ਐਲਨ ਮਸਕ ਨੇ ਅਸੀਂ I R S ਦੇ ਮੁਖੀ ਨੂੰ ਹਟਾ ਕੇ ਇਹਨੂੰ ਲਾਉਣਾ ਆ, ਉਹ ਨਹੀਂ ਗੱਲ ਬਣੀ। ਡੋਜ ਤੁਹਾਨੂੰ ਪਤਾ, ਕੱਲ੍ਹ ਵੀ ਆਪਾਂ ਗੱਲਬਾਤ ਕੀਤੀ ਸੀ, ਇਹਨਾਂ ਦਾ ਜਿਹੜਾ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਹੈ, ਸਰਕਾਰ ਦੀ ਟੀਮ ਜਿਹਨੂੰ ਐਲਨ ਮਸਕ ਲੀਡ ਕਰ ਰਹੇ ਸੀ ਵੇਸਟਫੁਲ ਸਪੈਂਡਿੰਗ ਨੂੰ ਘੱਟ ਕਰਨ ਦੇ ਲਈ, ਵਾਧੂ ਖਰਚਿਆਂ ਦੇ ਲਈ, ਉਹਨਾਂ ਦਾ ਕਲੇਮ ਇਹ ਹੈ ਕਿ ਮੈਂ ਇਹਦੇ 'ਚ ਟ੍ਰਿਲੀਅਨ ਡਾਲਰ ਦੇ ਕਰੀਬ ਬਚਾ ਦਿੱਤਾ ਹੈ ਤੇ ਹੋਰ ਕਈ ਬਚਾ ਰਹੇ ਆ। ਪਰ ਪਿਛਲੇ ਸਮੇਂ ਦੇ ਵਿੱਚ ਬਹੁਤ ਕਲੈਸ਼ ਹੋਇਆ ਇਹਨਾਂ ਦੇ, ਜਿਹੜੇ ਟੌਪ ਟਰੰਪ ਅਫੀਸ਼ੀਅਲਸ ਨੇ, ਉਹਨਾਂ ਦੇ ਨਾਲ ਇਹਨਾਂ ਦਾ ਰੌਲਾ ਪਿਆ, ਜਿਹੜੇ ਪਬਲਿਕਲੀ ਇਹਨਾਂ ਨੇ ਉਹਨਾਂ ਦੇ ਨਾਂ ਲਏ ਆ ਵੀ ਜਿਸ ਤਰੀਕੇ ਦੇ ਨਾਲ ਔਰ ਮਤਲਬ ਸਡਨ ਇੱਕਦਮ ਡਿਸੀਜਨ ਕਰਦੇ, ਫਲਾਣੇ ਬੰਦੇ ਨੂੰ ਕੱਢ ਦਿਓ, ਫਲਾਣੇ ਬੰਦੇ ਨੂੰ, ਇੰਨੇ ਬੰਦੇ ਫਾਇਰ ਕਰ ਦਿਓ। ਜਿਹੜਾ ਸਰਕਾਰ ਦਾ ਇੱਕ ਕੰਮ ਕਰਨ ਦਾ ਤਰੀਕਾ ਆ, ਉਹ ਸਾਰੇ ਦਾ ਸਾਰਾ ਇਹਨਾਂ ਨੇ ਬਦਲ ਦਿੱਤਾ ਜਾਂ ਇਸ ਤਰੀਕੇ ਦੇ ਨਾਲ ਹੋਏ ਆ। ਕਈ ਏਜੰਸੀਜ਼ ਦੇ ਬੌਸ ਬਦਲੇ ਗਏ ਆ, ਬਜਟ ਕੱਟ ਤੇ ਸਟਾਫ ਫਾਇਰ ਕੀਤਾ ਇਹਨਾਂ ਨੇ, ਕੁਛ ਨੂੰ ਬਿਨਾਂ ਵਾਰਨਿੰਗ ਤੋਂ ਜਾਂ ਪ੍ਰੋਪਰ ਪਲੈਨਿੰਗ ਤੋਂ ਬਿਨਾਂ ਹੀ। ਹੁਣ ਉਹ ਸਾਰੇ ਕੁਛ ਦਾ ਜਿਹੜਾ ਪੋਲੀਟੀਕਲ ਬੈਕਲੈਸ਼ ਵੀ ਹੋਇਆ, ਉਹਦਾ ਪਬਲਿਕ ਬੈਕਲੈਸ਼ ਵੀ ਹੋਇਆ। ਲੋਕਾਂ ਨੇ ਵਿਰੋਧ ਕੀਤਾ, ਲੋਕ ਨਾ ਖੁਸ਼ ਹੋ ਗਏ ਸਾਰੇ ਕੁਛ ਦੇ ਨਾਲ। ਇੱਥੋਂ ਤੱਕ ਕਿ ਜਿਹੜੇ ਟਰੰਪ ਦੇ ਸਾਥੀ ਨੇ, ਉਹ ਵੀ ਬਹੁਤ ਜ਼ਿਆਦਾ ਇਹਨਾਂ ਦੇ ਨਾਲ ਖੁਸ਼ ਨਹੀਂ ਤੇ ਉਹਨਾਂ ਨੇ ਵੀ ਇਹਨਾਂ ਨੂੰ ਪੋਲੀਟੀਕਲ ਪ੍ਰੋਬਲਮ ਕਹਿਣਾ ਸ਼ੁਰੂ ਕਰ ਦਿੱਤਾ। ਮਸਕ ਨੇ ਖਾਸ ਤੌਰ ਦੇ ਉੱਤੇ ਪੋਲਿਟਿਕਸ ਦੇ ਉੱਤੇ ਹੁਣ ਪਿਛਲੇ ਸਮੇਂ ਦੇ ਵਿੱਚ ਫੋਕਸ ਕੀਤਾ। ਟੈਸਲਾ ਦੀ ਸੇਲ ਤੇ ਪ੍ਰੋਫਿਟ ਬਹੁਤ ਤੇਜ਼ੀ ਦੇ ਨਾਲ ਥੱਲੇ ਚਲੇ ਗਿਆ, ਪ੍ਰਾਈਸਸ ਥੱਲੇ ਚਲੇ ਗਈਆਂ ਤੇ ਹੁਣ ਕਿਉਂਕਿ ਬਹੁਤ ਪਬਲਿਕਲੀ ਇਹਨਾਂ ਨੂੰ ਪ੍ਰੋਟੈਸਟ ਬਹੁਤ ਹੋਏ ਆ, ਹੁਣ ਜਿਹੜੇ ਮਸਕ ਨੇ ਉਹ ਐਗਜ਼ਿਟ ਪਲਾਨ ਕਰ ਰਹੇ ਨੇ ਇਹਦੇ ਵਿੱਚ ਕਿ ਇੱਕ ਦੋ ਦਿਨ ਹੋਰ ਹਫਤੇ ਦੇ ਵਿੱਚ ਉਹ ਲਾਇਆ ਕਰਨਗੇ ਸਰਕਾਰ ਦੇ ਵਿੱਚ, ਪਰ ਬੇਸਿਕਲੀ ਉਹ ਆਪਣੇ ਉਧਰਲੇ ਪਾਸੇ ਕੰਮ ਕਰਨ ਲੱਗੇ ਆ। ਸੋ ਡੌਜ ਦੇ ਵਿੱਚ ਹੁਣ ਇਹਨਾਂ ਨੇ ਪਾਸੇ ਹਟ ਜਾਣਾ, ਪਰ ਹੁਣ ਰੀਸੈਂਟਲੀ ਜਿਹੜਾ ਖਬਰ ਸਾਹਮਣੇ ਆਈ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੇ ਰੌਲਾ ਰੱਪਾ ਪਿਆ ਕਾਫੀ, ਇੱਕ ਦੂਜੇ ਨੂੰ ਉਹਨਾਂ ਨੇ ਮੰਦਾ ਚੰਗਾ ਵੀ ਬੋਲਿਆ। I R S ਦੇ ਮੁਖੀ ਨੂੰ ਹਟਾਉਣ ਦੇ ਉੱਤੇ ਆਪਣੇ ਆਪ ਹੀ ਫੈਸਲਾ ਲੈ ਲਿਆ, ਸੈਕਟਰੀ ਨੂੰ ਪੁੱਛਿਆ ਨਹੀਂ, ਬਾਅਦ ਦੇ ਵਿੱਚ ਪਿੱਛੇ ਹਟਣਾ ਪਿਆ। ਸਰਕਾਰ ਦਾ ਜਿਹੜਾ ਇੱਕ ਪੂਰਾ ਪੈਟਰਨ ਆ, ਉਹਨਾਂ ਦਾ ਇੱਕ ਤਰੀਕਾ ਹੈ ਕੰਮ ਕਰਨ ਦਾ, ਉਹਦੇ ਵਿੱਚ ਸਿੱਧੀ ਦਖਲਅੰਦਾਜ਼ੀ ਕਰਕੇ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਜਿਹੜੇ ਫਿਰ ਚਲੋ ਡੈਮੋਕਰੈਟਸ ਨੇ ਤਾਂ ਵਿਰੋਧ ਕਰਨਾ ਹੀ ਹੋਇਆ ਵੀ ਇਹ ਪ੍ਰੋਸੈਸ ਠੀਕ ਨਹੀਂ, ਜਿਹੜੇ ਰਿਪਬਲਿਕਨ ਨੇ, ਇਹਨਾਂ ਦੇ ਆਪਣੇ ਸੰਗੀ ਸਾਥੀ ਨੇ, ਉਹ ਵੀ ਵਿਰੋਧ ਕਰ ਰਹੇ ਆ। ਔਰ ਅਸਰ ਕਿੰਨਾ ਕੁ ਇਹਨਾਂ ਦਾ ਹੈਗਾ, ਇਹ ਵੀ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਆ ਵੀ ਪੋਲੀਟੀਕਲ ਇਹਨਾਂ ਦਾ ਕੋਈ ਅਸਰ ਐਲਨ ਮਸਕ ਦਾ ਹੈਗਾ। ਵਿਸਕੌਨਸਨ ਦੇ ਵਿੱਚ ਜੱਜ ਦੀ ਜਿਹੜੀ ਇਲੈਕਸ਼ਨ ਸੀਗੀ, ਕੰਜ਼ਰਵੇਟਿਵ ਜੱਜ ਦੇ ਹੱਕ ਦੇ ਵਿੱਚ ਕਈ ਮਿਲੀਅਨ ਡਾਲਰ ਲਾ ਦਿੱਤਾ, ਪਰ ਜਿੱਤ ਫੇਰ ਡੈਮੋਕ੍ਰੈਟ ਜੱਜ ਗਿਆ। ਸੋ ਹੁਣ ਇਸ ਤਰੀਕੇ ਦੀ ਵੀ ਗੱਲ ਆ ਕਿ ਇਹਨਾਂ ਦੇ ਉੱਤੇ ਵੀ ਕਿਹਾ ਜਾ ਰਿਹਾ ਵੀ ਕੋਈ ਬਹੁਤ ਜ਼ਿਆਦਾ ਇਹਨਾਂ ਦਾ ਪੋਲੀਟੀਕਲੀ ਅਸਰ ਵੀ ਹੈ ਨਹੀਂਗਾ ਤੇ ਅਲਟੀਮੇਟਲੀ ਇਹ ਜਾਣਗੇ। ਅਗਲੀ ਗੱਲਬਾਤ ਦੋਸਤੋ ਕੈਲੀਫੋਰਨੀਆ ਦੀ ਹੈ। ਕੈਲੀਫੋਰਨੀਆ ਦੇ ਵਿੱਚ ਕੁਦਰਤੀ ਆਫਤਾਂ ਜਿਹੜੀਆਂ ਬਹੁਤ ਆਈਆਂ ਪਿਛਲੇ ਸਮੇਂ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ। ਕੁਦਰਤੀ ਆਫਤਾਂ ਦੇ ਵਿੱਚ ਜੰਗਲੀ ਅੱਗ ਸਭ ਤੋਂ ਵੱਧ ਖਤਰਨਾਕ ਸੀ। ਜੰਗਲੀ ਅੱਗਾਂ ਨੇ ਇੰਨੀ ਜ਼ਿਆਦਾ ਬੁਰੀ ਹਾਲਤ ਕਰ ਦਿੱਤੀ ਲੋਕਾਂ ਦੀ ਕਿ ਜਿਹੜੀ ਇੰਸ਼ੋਰੈਂਸ ਕੰਪਨੀਆਂ ਹੱਥ ਖੜ੍ਹੇ ਕਰ ਗਈਆਂ। ਇੰਸ਼ੋਰੈਂਸ ਕੰਪਨੀ ਨੂੰ ਜਦੋਂ ਪਤਾ ਆ ਕਿ ਇਸ ਇਲਾਕੇ ਦੇ ਵਿੱਚ ਅੱਗ ਲੱਗਣੀ ਆ, ਇਹ ਵਾਈਲਡ ਫਾਇਰ ਰਿਸਕ ਦੇ ਵਿੱਚ ਆ, ਉਹ ਤੁਹਾਡੇ ਘਰ ਦਾ ਇੰਸ਼ੋਰੈਂਸ ਕਿਉਂ ਕਰੂਗੀ? ਜੇ ਉਹਨਾਂ ਸਾਰੇ ਘਰਾਂ ਦਾ ਇਹਨਾਂ ਨੇ ਇੰਸ਼ੋਰੈਂਸ ਕਰ ਦਿੱਤਾ ਇੰਸ਼ੋਰੈਂਸ ਕੰਪਨੀ ਨੇ, ਉਹਦਾ ਉਹਦਾ ਕੀ ਆ? ਅੱਗ ਲੱਗ ਹੀ ਜਾਣੀ ਆ ਉੱਥੇ, ਕਿਉਂਕਿ ਪਤਾ ਆ ਜੰਗਲ ਆ ਤੇ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਅੱਗਾਂ ਲੱਗ ਰਹੀਆਂ। ਉਹਦੇ ਤੋਂ ਬਾਅਦ ਉਹ ਸਾਰੇ ਦਾ ਸਾਰਾ ਕਲੇਮ ਇੰਸ਼ੋਰੈਂਸ ਕੰਪਨੀ ਦੇ ਸਿਰ ਪੈ ਜਾਂਦਾ, ਉਹਨਾਂ ਨੂੰ ਪੈਸੇ ਦੇਣੇ ਪੈਂਦੇ ਆ। ਹੁਣ ਇਹਨਾਂ ਨੇ ਕੀ ਕੀਤਾ, ਇੰਸ਼ੋਰੈਂਸ ਕੰਪਨੀਆਂ ਨੇ ਜਿਹੜੀਆਂ ਕੈਲੀਫੋਰਨੀਆ ਦੇ ਵਿੱਚ ਆ, ਰਲ ਕੇ ਰਾਏ ਕਰ ਲਈ ਵੀ ਆਪਾਂ ਇੰਸ਼ੋਰੈਂਸ ਹੀ ਨਹੀਂ ਕਰਨਾ। ਇੱਕ ਤਾਂ ਹੁੰਦਾ ਵੀ ਇੱਕਾ ਦੁੱਕਾ ਕੰਪਨੀ ਨਾ ਕਰ ਦਿੰਦੀ ਵੀ ਅਸੀਂ ਇੰਸ਼ੋਰੈਂਸ ਨਹੀਂ ਕਰਦੇ, ਉਹ ਤੋਂ ਬਾਅਦ ਜਿਹੜੀਆਂ ਬਾਕੀ ਕੰਪਨੀ ਹੁੰਦੀਆਂ ਉਹ ਨਾਲ ਆ ਜਾਂਦੀਆਂ ਤੇ ਉਹ ਹਾਂ ਕਰ ਦਿੰਦੀਆਂ। ਇੱਥੇ ਇਹਨਾਂ ਨੇ ਕੀ ਕੀਤਾ, ਸਾਰੀਆਂ ਦੀਆਂ ਸਾਰੀਆਂ ਕੰਪਨੀਆਂ ਇਕੱਠੀਆਂ ਹੋ ਗਈਆਂ। ਇਕੱਠੀਆਂ ਹੋ ਕੇ ਉਹਨਾਂ ਨੇ ਸਲਾਹ ਕਰ ਲਈ ਵੀ ਅਸੀਂ ਇੰਸ਼ੋਰੈਂਸ ਹੀ ਨਹੀਂ ਕਰਨਾ। ਉਹ ਸਾਰੇ ਇਲਾਕੇ ਦਾ ਇੰਸ਼ੋਰੈਂਸ ਹੀ ਨਹੀਂ ਹੋ ਰਿਹਾ ਔਰ ਇਹ ਇਲਾਕਾ ਵੱਧ ਰਿਹਾ, ਜਿੱਥੇ ਜਿੱਥੇ ਵਾਈਲਡ ਫਾਇਰ ਦਾ ਰਿਸਕ ਆ ਉੱਥੇ ਉੱਥੇ ਇੰਸ਼ੋਰੈਂਸ ਬੰਦ ਹੋਈ ਜਾਂਦਾ। ਇੰਸ਼ੋਰੈਂਸ ਤਾਂ ਘਰ ਨੂੰ ਚਾਹੀਦਾ ਹੀ ਆ। ਤੇ ਹੁਣ ਜਿਹੜੇ ਘਰਾਂ ਦੇ ਮਾਲਕ ਸੀਗੇ ਉੱਥੇ, ਹੋਮ ਓਨਰ ਨੇ, ਉਹਨਾਂ ਨੇ ਇਕੱਠੇ ਹੋ ਕੇ ਹੁਣ ਇਹਦੇ ਉੱਤੇ ਕੇਸ ਕਰਤਾ ਇਹਨਾਂ ਕੰਪਨੀ ਉੱਤੇ, ਸੂ ਕਰਤਾ ਇਹਨਾਂ ਨੂੰ ਵੀ ਇਹ ਜਿਹੜੇ ਫਾਇਰ ਪ੍ਰੋਨ ਏਰੀਆਜ਼ ਨੇ, ਜਿੱਥੇ ਅੱਗ ਦਾ ਜ਼ਿਆਦਾ ਖਤਰਾ ਆ, ਉੱਥੇ ਨਹੀਂ ਇਹ ਸਾਨੂੰ ਕਵਰ ਕਿਉਂ ਨਹੀਂ ਕਰ ਰਹੇ। ਲਾਸ ਐਂਜਲਸ ਕਾਉਂਟੀ ਦੇ ਵਿੱਚ ਇਹ ਇਹਨਾਂ ਨੇ ਲਾਸੂਟ ਫਾਈਲ ਕੀਤਾ ਔਰ ਇਹ ਉਹ ਥਾਂ ਆ ਜਿੱਥੇ ਸਭ ਤੋਂ ਜ਼ਿਆਦਾ ਜਿਹੜੀਆਂ ਰੀਸੈਂਟ ਅੱਗਾਂ ਲੱਗੀਆਂ ਉਹਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ। ਕੰਪਨੀਆਂ ਇਹਨਾਂ ਨੂੰ ਇੱਕ ਜਿਹੜਾ ਗਰੁੱਪ ਆਫ ਬਾਈਕਾਟ ਇਹਨੂੰ ਕਿਹਾ ਜਾ ਰਿਹਾ ਕਿ ਏਰੀਏ ਦੇ ਵਿੱਚ ਸਾਰੀਆਂ ਕੰਪਨੀਆਂ ਹੀ ਨਾ ਕਰ ਗਏ। ਹੁਣ ਉਹ ਤੋਂ ਬਾਅਦ ਹੁੰਦਾ ਕੀ ਆ? ਉਹਦੇ ਤੋਂ ਬਾਅਦ ਫਿਰ ਇੰਸ਼ੋਰੈਂਸ ਤਾਂ ਲੈਣਾ ਹੀ ਆ। ਜਿਹੜੇ ਹੋਮ ਓਨਰਸ ਨੇ, ਜਿੱਥੇ ਕੋਈ ਇੰਸ਼ੋਰੈਂਸ ਨਹੀਂ, ਫਿਰ ਉਹ ਕੈਲੀਫੋਰਨੀਆ ਫੇਅਰ ਪਲਾਨ ਦੇ ਵਿੱਚ ਮੂਵ ਕਰਦੇ ਆ। ਜਿਹੜਾ ਇਹ ਲਾਸਟ ਰਿਜ਼ੋਰਟ ਆ ਇਹਦਾ ਕੈਲੀਫੋਰਨੀਆ ਫੇਅਰ ਪਲਾਨ, ਤੇ ਉਹ ਕੈਲੀਫੋਰਨੀਆ ਫੇਅਰ ਪਲਾਨ ਇੰਸ਼ੋਰੈਂਸ ਤਾਂ ਕਰ ਦਿੰਦਾ, ਪਰ ਉਹ ਇੰਸ਼ੋਰੈਂਸ ਬਹੁਤ ਮਹਿੰਗਾ ਆ। ਇੱਕ ਮਹਿੰਗਾ ਬਹੁਤ ਆ, ਦੂਜਾ ਬਹੁਤਾ ਕੁਝ ਕਵਰ ਨਹੀਂ ਕਰਦਾ, ਮਿਲਦਾ ਜੁਲਦਾ ਕੁਝ ਨਹੀਂ। ਹੁਣ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਨੂੰ ਸੂ ਕੀਤਾ ਨੇ, ਜਿਵੇਂ ਇਹਦੇ ਵਿੱਚ ਫਾਰਮ ਇੰਸ਼ੋਰੈਂਸ ਦੀ ਬਹੁਤ ਵੱਡੀ, ਸਟੇਟ ਫਾਰਮ ਜਿਹੜੀ ਫਾਰਮ ਇੰਸ਼ੋਰੈਂਸ ਦੀ ਬਹੁਤ ਵੱਡੀ ਕੰਪਨੀ ਆ, ਐਲ ਸਟੇਟ ਬਹੁਤ ਵੱਡੀ ਕੰਪਨੀ ਆ, ਲਿਬਰਟੀ ਮਿਊਚੁਅਲਸ, ਫਾਰਮਰਸ ਤੇ ਜਿਹੜੀ ਬਰਕਸ਼ਾਇਰ ਹੈਥਵੇ ਆ, ਇਹ ਵੱਡੇ ਨਾਂ ਨੇ। ਇਹਨਾਂ ਘਰਾਂ ਦੇ ਮਾਲਕਾਂ ਨੇ ਇਕੱਠੇ ਹੋ ਕੇ ਇਹਨਾਂ ਸਾਰਿਆਂ ਦੇ ਉੱਤੇ ਕੇਸ ਕਰ ਦਿੱਤਾ। ਜਿਹੜੀਆਂ ਜਿਹੜੀਆਂ ਜਿਹੜੀ ਇਹ ਹੈਗੇ ਆ ਕੁਝ ਕੰਪਨੀਆਂ, ਉਹ ਵੱਡੇ ਲਾਸਸ ਨੂੰ ਕਵਰ ਨਹੀਂ ਕਰ ਰਹੀਆਂ। ਜਿਹੜੀ ਜਿਹੜਾ ਕੈਲੀਫੋਰਨੀਆ ਫੇਅਰ ਪਲਾਨ ਆ, ਇਹਨੂੰ ਲਗਭਗ ਉੱਦਾਂ ਦੀਆਂ ਕੰਪਨੀਆਂ ਰਨ ਕਰਦੀਆਂ, ਪਰ ਇੱਕ ਤਾਂ ਇਹ ਹੈਲਪ ਬਹੁਤ ਲਿਮਟਿਡ ਦਿੰਦੀਆਂ, ਦੂਜਾ ਇਹ ਕੰਪਨੀਆਂ ਵੱਡੀ ਕਾਸਟ ਨੂੰ ਕਵਰ ਨਹੀਂ ਕਰਦੀਆਂ। ਹੁਣ ਜਿਹੜੇ ਵਕੀਲ ਹੈਗੇ, ਉਹ ਇਹ ਕਹਿੰਦੇ ਆ ਕਿ ਕੰਪਨੀਆਂ ਨੇ ਜਿਹੜੇ ਲਾ ਨੂੰ ਯੂਜ਼ ਕਰਕੇ ਇੱਥੋਂ ਨਾ ਕੀਤਾ ਆ, ਉਹ ਗਲਤ ਆ, ਇਸ ਕਰਕੇ ਉਹਨਾਂ ਦੇ ਉੱਤੇ ਕੇਸ ਕੀਤਾ ਆ। ਵੱਡੇ ਜਿਹੜੇ ਹੋਮ ਓਨਰ ਹੈਗੇ ਆ ਅਮਰੀਕਾ ਦੇ ਵਿੱਚ, ਉਹ ਇੰਸ਼ੋਰੈਂਸ ਲੈ ਨਹੀਂ ਸਕਦੇ, ਕਿਉਂਕਿ ਕਲਾਈਮੇਟ ਚੇਂਜ ਰਿਸਕ ਜਿਹੜੇ ਵਾਈਲਡ ਫਾਇਰ ਤੇ ਸਟਾਰਮ ਵਰਗੇ ਆ, ਉਹ ਬਹੁਤ ਵੱਧ ਗਏ ਆ ਪਿਛਲੇ ਸਮੇਂ ਦੇ ਵਿੱਚ। ਜਿਹੜੇ ਹੁਣ ਜਿਊਰੀ ਨੂੰ ਪੁੱਛਿਆ ਜਾ ਰਿਹਾ ਕਿ ਜਿਹੜਾ ਜਿੰਨਾ ਸਾਡਾ ਪੈਸਾ ਇਹ ਗਿਆ ਆ, ਇਹਦਾ ਸਾਨੂੰ ਦੱਸਿਆ ਜਾਵੇ ਵੀ ਅਸੀਂ ਕਿੱਥੋਂ ਕਵਰ ਕਰਨਾ ਆ। ਸੋ ਇਦਾਂ ਦੇ ਕਲੇਮ ਉੱਥੇ ਹੋ ਰਹੇ ਨੇ। ਸਮੱਸਿਆ ਵੱਡੀ ਹੈ ਕੈਲੀਫੋਰਨੀਆ ਦੇ ਵਿੱਚ। ਕੰਪਨੀਆਂ ਆਪਣੀ ਥਾਂ ਸੱਚੀਆਂ, ਉਹ ਘਾਟੇ ਦਾ ਸੌਦਾ ਕਿਉਂ ਕਰਨਗੀਆਂ? ਵਾਤਾਵਰਣ ਦੀ ਤਬਦੀਲੀ ਨੇ ਇੱਕ ਵਾਰੀ ਸਾਰਾ ਕੁਝ ਗੜਬੜ ਕੀਤਾ ਔਰ ਲਗਭਗ ਰੋਜ਼ ਹੀ ਆਪਾਂ ਕੋਈ ਨਾ ਕੋਈ ਇਦਾਂ ਦੀ ਖਬਰ ਜ਼ਰੂਰ ਕਰਦੇ ਜਿਹੜੀ ਸਿੱਧੀ ਵਾਤਾਵਰਣ ਤਬਦੀਲੀ ਦੇ ਨਾਲ ਸੰਬੰਧਿਤ ਹੁੰਦੀ ਹੈ ਤੇ ਸਾਡੇ ਜੀਵਨ ਤੇ ਸਿੱਧਾ ਸਿੱਧਾ ਅਸਰ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਪੈਂਦਾ। ਅਗਲੀ ਗੱਲਬਾਤ ਕੁਦਰਤੀ ਆਫਤ ਬਾਰੇ ਆ। ਵਾਈਲਡ ਫਾਇਰ ਆ, ਨਿਊ ਜਰਸੀ ਦੇ ਵਿੱਚ ਲੱਗੀ ਆ, ਬਹੁਤ ਵੱਡੀ ਫਾਇਰ, ਇਹਨੂੰ ਜੋਨਸ ਰੋਡ ਫਾਇਰ ਕਿਹਾ ਜਾ ਰਿਹਾ ਇਸ ਵੇਲੇ। ਇਹ ਅਪ੍ਰੈਲ ਬਾਈ ਨੂੰ, ਯਾਨੀ ਕਿ ਪਰਸੋਂ ਸ਼ੁਰੂ ਹੋਈ ਸੀ ਤੇ ਉਹਦੇ ਤੋਂ ਬਾਅਦ ਇਹਨੇ ਹੁਣ ਤੱਕ ਤੇਰਾਂ ਹਜ਼ਾਰ ਦੋ ਸੌ ਪੰਜਾਹ ਏਕੜ ਥਾਂ ਦੇ ਉੱਤੇ ਇਹ ਸਾੜ ਚੁੱਕੀ ਹੈ। ਇਹ ਜਿਹੜੀ ਅੱਧੀ ਕਾਬੂ ਦੇ ਵਿੱਚ ਆਈ ਆ। ਕੱਲ੍ਹ ਤੱਕ ਦੀਆਂ ਜਿਹੜੀਆਂ ਖਬਰਾਂ ਸੀ, ਉਦੋਂ ਤੱਕ ਇਹ ਪਤਾ ਸੀ ਕਿ ਪੰਜਾਹ ਪਰਸੈਂਟ ਅੰਡਰ ਕੰਟਰੋਲ ਆ ਤੇ ਇਹ ਜਿਹੜਾ ਹੈਗਾ ਆ, ਇਹਨੂੰ ਹੁਣ ਮਤਲਬ ਆਹ ਵੀਕਐਂਡ ਤੱਕ ਦੱਸਿਆ ਜਾ ਰਿਹਾ ਵੀ ਸ਼ਾਇਦ ਕਾਬੂ ਆ ਜਾਵੇ। ਹੁਣ ਇਹਦੇ ਨਾਲ ਹੈ ਕਿ ਵਾਤਾਵਰਨ ਖਰਾਬ ਹੋ ਰਿਹਾ, ਜਿਹੜਾ ਧੂੰਆਂ ਇੱਥੋਂ ਨਿਕਲ ਰਿਹਾ ਹੈ ਨਿਊਯਾਰਕ ਸਿਟੀ ਤੱਕ ਪਹੁੰਚ ਰਿਹਾ, ਇੱਥੋਂ ਜਿੱਥੇ ਅੱਗ ਲੱਗੀ ਹੈ। ਲਗਭਗ ਇੱਥੋਂ ਜੇ ਸਿੱਧਾ ਜਾਣਾ ਹੋਵੇ ਤੇ ਸੱਠ ਮੀਲ, ਜਿਹੜਾ ਸੱਠ ਮੀਲ ਦਾ ਏਰੀਆ ਲੱਗਦਾ ਇਹ, ਉਹ ਸੱਠ ਮੀਲ ਤੱਕ ਦੂਰ ਜਾ ਕੇ ਨਿਊਯਾਰਕ ਦੇ ਵਿੱਚ ਇਹ ਜਾ ਰਿਹਾ ਹੈ। ਤੇ ਇਹਦੇ ਨਾਲ ਏਅਰ ਕੁਆਲਿਟੀ ਅਲਰਟ ਜਿਹੜਾ ਆ ਉੱਥੇ ਮੈਨਹੈਟਨ ਦੇ ਵਿੱਚ ਤੇ ਜਿਹੜੇ ਕੁਝ ਦੂਜੇ ਇਲਾਕੇ ਆ ਉਹਨਾਂ ਦੇ ਵਿੱਚ ਇਹ ਇਸ ਵੇਲੇ ਕੀ ਕੁਈਨਸ ਦੇ ਵਿੱਚ ਜਿਹੜਾ ਇਹ ਅਲਰਟ ਆ ਇਹ ਜਾਰੀ ਕੀਤਾ ਗਿਆ। ਹੁੰਦਾ ਕੀ ਆ, ਅਮਰੀਕਾ ਦੁਨੀਆ ਦਾ ਸਭ ਤੋਂ ਬਿਹਤਰੀਨ ਮੁਲਕ ਆ ਤੇ ਪਰ ਇਹਦੇ ਵਿੱਚ ਕਈ ਵਾਰੀ ਸਮੱਸਿਆਵਾਂ ਇਸ ਤਰ੍ਹਾਂ ਦੀਆਂ ਆ ਰਹੀਆਂ ਆ ਕਿ ਜਿਹਦੇ ਵਿੱਚ ਏਅਰ ਕੁਆਲਿਟੀ ਥੱਲੇ ਚਲੇ ਜਾਂਦੀ ਆ। ਏਅਰ ਅਲਰਟ ਜਿਹੜੇ ਆ ਉਹ ਹੁਣ ਜਾਰੀ ਕੀਤੇ ਆ ਇਹਨਾਂ ਨੇ ਕਿ ਅਨਹੈਲਦੀ ਆ ਬੱਚਿਆਂ ਦੇ ਲਈ, ਖਾਸ ਕਰ ਬਜ਼ੁਰਗਾਂ ਦੇ ਲਈ, ਤੇ ਜਿਨ੍ਹਾਂ ਨੂੰ ਕੋਈ ਨਾ ਕੋਈ ਪਹਿਲਾਂ ਐਸਥਮਾ ਜਾਂ ਕੋਈ ਹੋਰ ਹੈਲਥ ਇਸ਼ੂ ਆ, ਉਹਨਾਂ ਸਾਰਿਆਂ ਦੇ ਲਈ ਇਸ ਚੀਜ਼ ਦੇ ਵਿੱਚੋਂ ਸਮੱਸਿਆ ਪੈਦਾ ਹੋ ਰਹੀ ਹੈ। ਹੁਣ ਭਾਵੇਂ ਮੁਲਕ ਸਭ ਤੋਂ ਵਧੀਆ ਆ, ਪਰ ਇਸ ਮੁਲਕ ਦੇ ਵਿੱਚ ਜਦੋਂ ਏਅਰ ਕੁਆਲਿਟੀ ਡਿਵੈਲਪਿੰਗ ਕੰਟਰੀਜ਼ ਦੇ ਮੁਕਾਬਲੇ ਜਾ ਕੇ ਖੜ੍ਹੀ ਹੋ ਜਾਂਦੀ ਹੈ ਤਾਂ ਫਿਰ ਸਵਾਲ ਪੈਦਾ ਹੁੰਦਾ। ਸੋ ਕਈ ਬਿਜ਼ਨਸ, ਕਈ ਬਿਲਡਿੰਗਸ ਇੱਥੇ ਇਹਨਾਂ ਦੇ ਉੱਤੇ ਅਸਰ ਪਿਆ ਆ। ਜਿਹੜੇ ਬਿਜ਼ਨਸ ਓਨਰਸ ਨੇ ਉਹ ਇਹ ਕਹਿ ਰਹੇ ਆ ਕਿ ਜਿਹੜੀ ਮਤਲਬ ਬਿਲਕੁਲ ਥੋੜ੍ਹੇ ਚਿਰ ਦੇ ਵਿੱਚ ਹੀ ਇਹ ਸਾਰਾ ਕੁਛ ਤਬਾਹ ਹੋ ਗਿਆ। ਜਿਹੜੇ ਇੱਕ ਅੱਗ ਦਾ ਖਾਸ ਖਤਰਾ ਜਿਹੜੇ ਇੱਕ ਪੁਰਾਣੇ ਨਿਊਕਲੀਅਰ ਪਲਾਂਟ ਦੇ ਨੇੜੇ ਦੱਸੀ ਜਾ ਰਹੀ ਹੈ ਕਿ ਉੱਥੇ ਉਹਦਾ ਬਚਾਅ ਕੀਤਾ ਜਾ ਰਿਹਾ। ਸੋ ਇੱਕ ਓਲਡ ਨਿਊਕਲੀਅਰ ਪਾਵਰ ਪਲਾਂਟ, ਉਹਨੂੰ ਹੁਣ ਸਿਚੁਏਸ਼ਨ ਨੂੰ ਉੱਥੋਂ ਨੇੜਿਓਂ ਮੋਨੀਟਰ ਕੀਤਾ ਜਾ ਰਿਹਾ। ਦੂਜਾ ਜਿਹੜਾ ਆ ਕਿ ਨਿਊ ਜਰਸੀ ਦੇ ਵਿੱਚ ਜਿਹੜੇ ਫੋਰੈਸਟ ਨੇ, ਜਿਵੇਂ ਪਾਈਨ ਬੈਰਨ ਆ, ਉਹਨਾਂ ਥਾਵਾਂ ਦੇ ਉੱਤੇ ਉਹ ਮਤਲਬ ਇਹ ਇਸ ਤਰੀਕੇ ਨਾਲ ਹੀ ਉਹਨਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਜਿੱਦਾਂ ਕੈਲੀਫੋਰਨੀਆ ਦੇ ਵਿੱਚ ਹੁੰਦੀ, ਔਰ ਉਹ ਜਦੋਂ ਹੁਣ ਕਿ ਕੰਡੀਸ਼ਨਸ ਡਰਾਈ ਆ ਤਾਂ ਉਸ ਵੇਲੇ ਬਹੁਤ ਡੇਂਜਰਸ ਆ। ਹੁਣ ਇਹ ਇੱਕ ਅੱਗ ਦਾ ਖਤਰਾ ਠੀਕ ਆ ਉਹਦਾ ਹੈਗਾ, ਪਰ ਨਿਊ ਜਰਸੀ ਤੋਂ ਚੱਲ ਕੇ ਜਿੱਥੇ ਨਿਊ ਜਰਸੀ ਦੇ ਵਿੱਚ ਅੱਗ ਲੱਗੀ ਆ ਉੱਥੋਂ ਲੈ ਕੇ ਨਿਊਯਾਰਕ ਮੈਨਹੈਟਨ ਤੱਕ ਸੱਠ ਮੀਲ ਦੂਰ ਤੱਕ ਜਦੋਂ ਇਹ ਅੱਗ ਜਾ ਰਹੀ ਆ ਤੇ ਉਹਦਾ ਅੱਗ ਦਾ ਮਤਲਬ ਅੱਗ ਦਾ ਧੂੰਆਂ ਜਾ ਰਿਹਾ ਜਿਹੜਾ, ਉਹ ਇੱਕ ਏਡੀ ਵੱਡੀ ਪ੍ਰੋਬਲਮ ਬਣ ਗਿਆ ਕਿ ਹਵਾ ਜਿਹੜੀ ਆ ਉਹਦੇ ਵਿੱਚ ਪੋਲਿਊਸ਼ਨ ਹੋ ਗਿਆ। ਸੋ ਸਟੱਡੀ ਦੱਸਦੀ ਆ ਕਿ ਕਈ ਮਿਲੀਅਨ ਜਿਹੜੇ ਅਮਰੀਕਨਸ ਨੇ ਇਸ ਵੇਲੇ ਉਹ ਅਨਹੈਲਦੀ ਏਅਰ ਬਰੀਥ ਕਰ ਰਹੇ ਆ ਵਾਈਲਡ ਫਾਇਰ ਸਮੋਕ ਕਰਕੇ। ਅੰਦਰ ਰਹੋ, ਬਾਹਰ ਨਾ ਜਾਓ, ਜਿੰਨਾ ਕੁ ਤੁਸੀਂ ਬਚਾਅ ਕਰ ਸਕਦੇ ਆ ਓਨਾ ਕੁ ਇਸ ਮਾਮਲੇ ਦੇ ਵਿੱਚ ਬਚਾਅ ਕਰੋ। ਕਾਫੀ ਜ਼ਿਆਦਾ ਜਿਹੜੀ ਸਮੱਸਿਆ ਆ ਉਹ ਹੋ ਸਕਦੀ ਆ।
ਅਗਲੀ ਦੋਸਤੋ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਯੂਵਲਡੀ ਸ਼ੂਟਿੰਗ ਬਾਰੇ। ਯੂਵਲਡੀ ਸ਼ੂਟਿੰਗ ਤੁਹਾਨੂੰ ਪਤਾ ਕਿ ਜਿਹਦੇ ਵਿੱਚ ਇੱਕ ਗੋਲੀਆਂ ਉਹਨੇ ਚਲਾਈਆਂ ਸੀ ਸਕੂਲ ਦੇ ਵਿੱਚ ਆ ਕੇ, ਰੌਬ ਐਲੀਮੈਂਟਰੀ ਸਕੂਲ ਸੀਗਾ, ਵੀਹ ਸੌ ਬਾਈ ਦੇ ਵਿੱਚ ਇਹ ਘਟਨਾ ਵਾਪਰੀ ਸੀ ਰੌਬ ਐਲੀਮੈਂਟਰੀ ਸਕੂਲ ਦੇ ਵਿੱਚ। ਤੇ ਚੌਵੀ ਮਈ ਵੀਹ ਸੌ ਬਾਈ ਨੂੰ ਇੱਕ ਟੀਨੇਜਰ ਸੀ ਗਨਮੈਨ, ਉਹਨੇ ਉੱਨੀ ਬੱਚੇ ਮਾਰਤੇ ਸੀ, ਦੋ ਟੀਚਰ ਮਾਰਤੇ ਸੀ ਸਕੂਲ ਦੇ ਵਿੱਚ। ਉੱਥੇ ਹੁਣ ਕਾਫੀ ਜ਼ਿਆਦਾ ਰੌਲਾ ਰੱਪਾ ਪਿਆ ਸੀ। ਰੌਲੇ ਰੱਪੇ ਦਾ ਇੱਕ ਕਾਰਨ ਇਹ ਸੀ, ਅਮਰੀਕਾ ਦੇ ਵਿੱਚ ਮਾਸ ਸ਼ੂਟਿੰਗਸ ਬਹੁਤ ਹੁੰਦੀਆਂ ਅਸੀਂ ਜਾਣਦੇ ਹਾਂ, ਪਰ ਇਸ ਸ਼ੂਟਿੰਗ ਦੇ ਵਿੱਚ ਹੋਇਆ ਇਹ ਸੀ ਵੀ ਚਾਰ ਸੌ ਦੇ ਕਰੀਬ ਪੁਲਿਸ ਆਫੀਸਰ ਸੀ। ਅੰਦਰ ਇੱਕ ਮੁੰਡਾ ਬੰਦੂਕ ਲੈ ਕੇ ਵੜਿਆ ਸੀ, ਉਹ ਗੋਲੀਆਂ ਮਾਰੀ ਜਾਂਦਾ ਸੀ ਸਕੂਲ ਦੇ ਵਿੱਚ, ਇੱਕੀ ਜਣੇ ਮਾਰਤੇ ਉਹਨੇ। ਪੁਲਿਸ ਲੇਟ ਪਹੁੰਚੀ, ਜਦੋਂ ਉਹ ਗੋਲੀਆਂ ਚਲਾਉਣ ਲੱਗਿਆ ਡੇਢ ਘੰਟੇ ਬਾਅਦ ਉਹਨੂੰ ਉੱਥੇ ਜਾਣੀ ਕਾਬੂ ਕੀਤਾ, ਮਾਰ ਦਿੱਤਾ ਗਿਆ। ਇੰਨੇ ਸਮੇਂ ਦੇ ਵਿੱਚ ਚਾਰ ਸੌ ਦੇ ਕਰੀਬ ਕਰੀਬ ਪੁਲਿਸ ਅਫਸਰ ਬਾਹਰ ਖੜਿਆ ਰਿਹਾ ਸਕੂਲ ਦੇ, ਤੇ ਘੰਟਾ ਇੱਕ ਉਹਨਾਂ ਨੇ ਉਡੀਕ ਕੀਤੀ ਵੀ ਇਹ ਗੋਲੀਆਂ ਚਲਾਉਣੀਆਂ ਬੰਦ ਕਰੇ, ਤੇ ਜਾਂ ਮਤਲਬ ਉਹਨਾਂ ਨੂੰ ਕੋਈ ਗਾਈਡਲਾਈਨ ਨਹੀਂ ਸੀ ਮਿਲ ਰਹੀਆਂ ਜਾਂ ਕੀ ਹੋ ਰਿਹਾ ਸੀ। ਹੁਣ ਜਿਹੜੇ ਇਹਦੇ ਵਿਕਟਮ ਸੀਗੇ ਉਹਨਾਂ ਨੇ ਕਿਹਾ ਵੀ ਸਾਨੂੰ ਦੱਸੋ ਤਾਂ ਸਹੀ ਪੁਲਿਸ ਨੇ ਕੀਤਾ ਕੀ ਉੱਥੇ। ਚਾਰ ਸੌ ਪੁਲਿਸ ਵਾਲਾ ਆ ਕੇ ਖੜਾ ਹੋ ਜਾਵੇ ਤੇ ਇੱਕ ਬੰਦਾ ਨਾ ਕਾਬੂ ਹੋਵੇ, ਪੰਜ ਸੱਤ ਦਸ ਮਿੰਟ ਹੋ ਸਕਦੇ ਆ, ਘੰਟਾ ਬਾਹਰ ਖੜੇ ਦੇਖਦੇ ਰਹਿਣ ਉਹਨੂੰ। ਹੁਣ ਉਹਨਾਂ ਨੇ ਕਈ ਕੇਸ ਕੀਤੇ ਹੋ ਆ ਜਿਹੜੇ ਲੋਕਾਂ ਨੇ, ਉਹਦੇ ਵਿੱਚ ਜਿਹੜਾ ਯੂਵਲਡੀ ਸਿਟੀ ਕੌਂਸਲ ਆ ਹੁਣ ਉੱਥੇ ਦਾ, ਉਹ ਦੋ ਮਿਲੀਅਨ ਡਾਲਰ ਦੇਣ ਦੇ ਲਈ ਸਹਿਮਤ ਹੋ ਗਿਆ ਵੀ ਅਸੀਂ ਦੋ ਮਿਲੀਅਨ ਡਾਲਰ ਦੇ ਦਿੰਦੇ ਹਾਂ ਇਹ ਐਲੀਮੈਂਟਰੀ ਸ਼ੂਟਿੰਗ ਦੇ ਵਿੱਚ। ਤੇ ਇਹ ਹੁਣ ਇਹਦੇ ਉੱਤੇ ਉਹਨਾਂ ਨੇ ਸਹਿਮਤੀ ਕਰ ਲਈ ਆ ਕਿ ਜਿਹੜਾ ਪੇਮੈਂਟ ਆ ਦੋ ਮਿਲੀਅਨ ਡਾਲਰ ਆ, ਔਰ ਇਹ ਸਿਟੀ ਦੇ ਇੰਸ਼ੋਰੈਂਸ ਚੋਂ ਆਊਗੀ, ਜਿਹੜਾ ਟੈਕਸ ਪੇਅਰ ਦੇ ਫੰਡ ਆ ਉਹਦੇ ਵਿੱਚੋਂ ਨਹੀਂ ਜਾਊਗੀ। ਹੁਣ ਕਿਉਂਕਿ ਲੋਕ ਵੀ ਉੱਥੇ ਯੂਵਲਡੀ ਦੇ ਰਹਿਣ ਵਾਲੇ ਨੇ, ਜਿਹਨਾਂ ਦੇ ਨਿਆਣੇ ਉੱਥੇ ਮਾਰੇ ਗਏ ਜਾਂ ਜਿਹੜੇ ਵਿਕਟਮ ਨੇ ਇਸ ਵੇਲੇ, ਉਹ ਕਹਿੰਦੇ ਅਸੀਂ ਹੋਰ ਪੈਸੇ ਨਹੀਂ ਲੈਣੇ। ਫੈਮਲੀਜ਼ ਨੇ ਕਹਿ ਦਿੱਤਾ ਕਿ ਅਸੀਂ ਹੋਰ ਪੈਸਾ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਵੀ ਜਿਹੜਾ ਸਾਡਾ ਹੋਮ ਟਾਊਨ ਆ ਬੈਂਕਰਪਟ ਹੋ ਜਾਵੇ। ਹਾਲਾਂਕਿ ਉਹਨਾਂ ਨੇ ਹੋਰ ਜਿਹੜੇ ਆਹ ਗਰੁੱਪ ਹੈ ਉਹਨਾਂ ਨੂੰ ਸੂ ਕੀਤਾ ਔਰ ਕਈ ਸੈਂਕੜੇ ਮਿਲੀਅਨ ਦਾ ਕੇਸ ਆ ਇਹ, ਪਰ ਸਿਟੀ ਕੌਂਸਲ ਨਾਲ ਉਹਨਾਂ ਨੇ ਕਿਹਾ ਵੀ ਦੋ ਮਿਲੀਅਨ ਡਾਲਰ ਬਸ, ਅਸੀਂ ਹੋਮ ਟਾਊਨ ਨੂੰ ਇੱਦਾਂ ਨਹੀਂ ਕਰਨਾ ਚਾਹੁੰਦੇ। ਹੁਣ ਉਹਦੇ ਤੋਂ ਬਾਅਦ ਉਹਨਾਂ ਨੇ ਸੂ ਕੀਤਾ ਇਹਨੂੰ ਟੈਕਸਸ ਸਟੇਟ ਪੁਲਿਸ ਨੂੰ, ਸਕੂਲ ਡਿਸਟ੍ਰਿਕਟ ਨੂੰ ਅਲੱਗ ਕੀਤਾ ਆ, ਔਰ ਕਈ ਜਿਹੜੇ ਇਕੱਲੇ ਇਕੱਲੇ ਅਫਸਰ ਨੂੰ ਉਹਨਾਂ ਨੇ ਅਲੱਗ ਸੂ ਕੀਤਾ ਵੀ ਜਿਹਨਾਂ ਨੇ ਕੰਮ ਨਹੀਂ ਕਰ ਸਕੇ। ਜਿਹੜੇ ਫੈਮਲੀਜ਼ ਦਾ ਵਕੀਲ ਆ ਉਹ ਕਹਿੰਦੇ ਅਸੀਂ ਮਤਲਬ ਇਹਦੇ ਨਾਲ ਹੈਲਪ ਹੋਊਗੀ ਇਹਨਾਂ ਦੀ। ਮੇਅਰ ਨੇ ਵੀ ਕਿਹਾ ਆ ਕਿ ਇਹ ਜਿਹੜਾ ਐਗਰੀਮੈਂਟ ਹੋਇਆ ਆ, ਸੈਟਲਮੈਂਟ ਹੋਈ ਆ, ਇਹ ਇੱਕ ਤਰੀਕੇ ਦਾ ਆਨਰ ਆ ਉਹਨਾਂ ਵਿਕਟਮਸ ਦੇ ਲਈ, ਉਹਨਾਂ ਸਰਵਾਈਵਰਸ ਦੇ ਲਈ, ਤੇ ਜਿਹੜੀ ਸਪੋਰਟ ਆ ਕਮਿਊਨਿਟੀ ਜਿਹੜੀ ਇਹਦੇ ਨਾਲ ਅੱਗੇ ਜਾ ਸਕਦੀ ਆ। ਅਸੀਂ ਉਹ ਕਹਿੰਦੇ ਪੁਲਿਸ ਦੇ ਸਟੈਂਡਰਡ ਇੰਪਰੂਵ ਕਰਾਂਗੇ, ਜਿਹੜੀ ਐਮਰਜੈਂਸੀ ਟ੍ਰੇਨਿੰਗ ਆ ਉਧਰਲੇ ਪਾਸੇ ਦੇਖਾਂਗੇ, ਆਫੀਸਰ ਔਨ ਡਿਊਟੀ ਉਹਨਾਂ ਨੂੰ ਜ਼ਿਆਦਾ ਟ੍ਰੇਨਿੰਗ ਦੇਵਾਂਗੇ। ਚੌਵੀ ਮਈ ਇੱਕ ਸਾਲਾਨਾ ਦਿਨ ਰੱਖਿਆ ਹੈ ਰਿਮੈਂਬਰੈਂਸ ਡੇ ਇਹਨਾਂ ਵਿਕਟਮਸ ਦੇ ਲਈ। ਸੋ ਯੂਵਲਡੀ ਦੇ ਵਿੱਚ ਲਗਾਤਾਰ ਜਿਹੜੀ ਮੈਂਟਲ ਹੈਲਥ ਸਪੋਰਟ ਆ ਉਹ ਵੀ ਦਿੱਤੀ ਜਾ ਰਹੀ ਹੈ। ਹੁਣ ਇਹ ਇਹਦੇ ਵਿੱਚ ਇਹ ਤੇ ਅੱਜ ਸੈਟਲਮੈਂਟ ਹੋ ਗਈ ਜਿਹੜੀ ਅਸੀਂ ਹੁਣ ਗੱਲ ਕੀਤੀ ਆ, ਪਰ ਇਹ ਸਾਰੇ ਕੁਝ ਦੇ ਵਿੱਚ ਹੋਰ ਲਾਸੂਟ ਜਿਹੜੇ ਚੱਲ ਰਹੇ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਪਰਿਵਾਰਾਂ ਨੇ ਪੰਜ ਸੌ ਮਿਲੀਅਨ ਡਾਲਰ ਦਾ lawsuit Texas state police officials ਦੇ ਖਿਲਾਫ ਕੀਤਾ ਹੈ। ਇਸੇ ਤਰ੍ਹਾਂ ਹੀ ਜਿਹੜੀ ਗੰਨ ਬਣਾਉਣ ਵਾਲੇ ਹੈਗੇ ਆ ਇਹ ਡੈਨੀਅਲ ਡਿਫੈਂਸ, ਇੱਕ ਵੀਡੀਓ ਗੇਮ ਕੰਪਨੀ ਜਿਹੜੀ ਆ ਕਾਲ ਆਫ ਦਾ ਡਿਊਟੀ ਜਿਹਨੇ ਬਣਾਇਆ ਆ, ਇਸੇ ਤਰ੍ਹਾਂ ਮੈਟਾ, ਸਾਰਿਆਂ ਦੇ ਉੱਤੇ ਉਹਨਾਂ ਨੇ ਕੇਸ ਕੀਤਾ ਵੀ ਇਹ ਸਾਰੀ ਕਾਰਵਾਈ ਦੇ ਵਿੱਚ ਇਹਨਾਂ ਸਾਰਿਆਂ ਦਾ ਵੀ ਜਿਹੜਾ ਰੋਲ ਸੀਗਾ। ਤੇ ਹੁਣ ਇਹ ਅੱਗੇ ਟਰਾਇਲ ਚੱਲੂਗਾ, ਫਿਰ ਇਹਦੇ ਵਿੱਚ ਹੋਰ ਗੱਲਾਂ ਆਉਣਗੀਆਂ, ਪਰ ਹੁਣ ਜੇ ਇਹਨਾਂ ਨੇ ਸਿਟੀ ਦੇ ਨਾਲ ਜਿਹੜੀ ਆ ਉਹ ਸੈਟਲਮੈਂਟ ਕਰ ਲਈ ਆ। ਅਗਲੀ ਗੱਲਬਾਤ U S defence secretary Pete Hegseth ਸੰਬੰਧੀ। ਸਿਗਨਲ ਐਪ ਦੇ ਉੱਤੇ ਜਾਣਕਾਰੀ ਲੀਕ ਹੋ ਗਈ, ਆਪਾਂ ਸਾਰੇ ਜਾਣਦੇ ਹਾਂ, ਕਾਫੀ ਲੰਬੇ ਸਮੇਂ ਤੋਂ ਇਹ ਖਬਰ ਸਾਹਮਣੇ ਆਈ ਤੇ ਤੁਹਾਡੇ ਨਾਲ ਚਰਚਾ ਵੀ ਕੀਤੀ ਆ। ਹੁਣ ਇਹ ਪਤਾ ਲੱਗਾ ਕਿ U S defence secretary Pete Hegseth ਨੇ ਸਿਗਨਲ ਐਪ, ਜਿਹੜੀ ਕਿ ਇੱਕ ਐਨਕ੍ਰਿਪਟਡ ਮੈਸੇਜਿੰਗ ਐਪ ਆ, ਉਹ ਪੈਂਟਾਗਨ ਦੇ ਕੰਪਿਊਟਰ ਉੱਤੇ ਡਾਊਨਲੋਡ ਕੀਤੀ ਆ। ਜਿੱਥੇ ਇਹ ਕੰਮ ਕਰਦੇ ਆ ਇੰਨੀ ਜ਼ਿਆਦਾ ਸਿਕਿਉਰਿਟੀ ਹੁੰਦੀ ਆ, ਜਾਂ ਉੱਥੇ ਜਾ ਕੇ ਜਿਹੜਾ ਸੈਕਟਰੀ ਆ ਯੂ ਐਸ ਡਿਫੈਂਸ ਦਾ, ਉਹ ਵੀ ਆਪਣਾ ਫੋਨ ਨਹੀਂ ਲਿਜਾ ਸਕਦਾ, ਤੇ ਜੇ ਉਹ ਫੋਨ ਨਹੀਂ ਲਿਜਾ ਸਕਦਾ ਤੇ ਉਹਨੇ ਉਹ ਕੰਪਿਊਟਰ ਦੇ ਉੱਤੇ ਕਹਿੰਦੇ ਉਹ ਐਪ ਡਾਊਨਲੋਡ ਕੀਤੀ ਹੈ। ਇਹਦੇ ਨਾਲ ਹੁਣ ਬਹੁਤ ਵੱਡਾ ਸਿਕਿਉਰਿਟੀ ਕੰਸਰਨ ਹੋ ਗਿਆ ਕਿ ਇਹ ਜ਼ਿਆਦਾ ਉੱਥੇ ਕਮਿਊਨੀਕੇਟ ਕਰਦੇ ਆ ਉਸ ਥਾਂ ਦੇ ਉੱਤੇ ਜਿੱਥੇ ਸੈੱਲ ਫੋਨ ਅਲਾਉਡ ਨਹੀਂ ਆ, ਪਰ ਜਿਹੜੇ ਇਹ ਉੱਥੋਂ ਉਹਨਾਂ ਦੇ ਕੰਪਿਊਟਰਾਂ ਤੋਂ ਇਹਦੀ ਵਰਤੋਂ ਕੀਤੀ ਜਾ ਰਹੀ ਆ। ਇੱਥੋਂ ਜਿਹੜਾ ਬਹੁਤ ਸਾਰਾ ਸੈਂਸਿਟਿਵ ਡਾਟਾ ਸੀ, ਮਿਲਟਰੀ ਪਲਾਨ ਸੀਗੇ ਜਾਂ ਡਿਟੇਲ ਸੀਗੀਆਂ ਯਮਨ ਆਪਰੇਸ਼ਨ ਦੀਆਂ ਵੀ ਉੱਥੇ ਬੰਬ ਕਿੱਦਾਂ ਸਿੱਟਣਾ, ਉਹ ਜਿਹੜਾ ਆ ਇੱਥੋਂ ਲੀਕ ਹੋਈਆਂ ਦੱਸੀਆਂ ਜਾ ਰਹੀ। ਸਿਗਨਲ ਐਪ ਦੇ ਉੱਤੇ ਗਰੁੱਪ ਬਣਾਇਆ ਜਿਹਦੇ 'ਚ ਇਹਨਾਂ ਨੇ ਆਪਣੇ ਵਕੀਲ ਨੂੰ ਤੇ ਦੂਜੇ ਅਫੀਸ਼ੀਅਲ ਤੇ ਹੋਰ ਸਾਰਾ ਕੁਝ ਵਿੱਚ ਸ਼ਾਮਲ ਕੀਤਾ ਆ। ਇਹ ਸੈਂਸਿਟਿਵ ਡਾਟਾ ਸਿਗਨਲ ਐਪ ਦੇ ਉੱਤੇ ਸ਼ੇਅਰ ਕਰਨਾ ਤੇ ਫਿਰ ਉਹਨੂੰ ਉਹਦੀ ਪ੍ਰੋਪਰ ਸਟੋਰੇਜ ਜਿਹੜੀ ਗਵਰਨਮੈਂਟ ਮੈਸੇਜਸ ਦੀ ਨਾ ਕਰਨਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਆ ਇਸ਼ੂ। ਪਿੱਛੇ ਜਿਹੇ ਜਿਹੜਾ ਸਿਗਨਲ ਸਿਗਨਲ ਗੇਟ ਦੇ ਨਾਂ ਨਾਲ ਬਹੁਤ ਜ਼ਿਆਦਾ ਪਪੂਲਰ ਹੋਇਆ, ਜਿਹਦੇ ਨਾਲ ਡੈਮੋਕਰੇਟਸ ਤੇ ਰਿਪਬਲਿਕਨ ਦੋਵਾਂ ਵੱਲੋਂ ਮੰਗ ਆਈ ਵੀ ਉਹਨਾਂ ਨੂੰ ਹਟਾ ਦਿੱਤਾ ਜਾਵੇ। ਹੈਗਸੈਥ ਨੇ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ, ਤਿੰਨ ਜਣਿਆਂ ਨੂੰ ਫਾਇਰ ਕਰਤਾ ਨੇ ਆਪਣੇ ਨਾਲ ਦਿਆਂ ਨੂੰ। ਕਿਆ ਇਹ ਵੀ ਇਨਫੋਰਮੇਸ਼ਨ ਇਹਨਾਂ ਨੇ ਲੀਕ ਕੀਤੀ ਹੈ? ਉਹ ਕਹਿੰਦੇ ਆ ਕਿ ਵੀ ਸਾਨੂੰ ਗਲਤ ਕੱਢਤਾ, ਅਸੀਂ ਤੇ ਕੀਤਾ ਹੀ ਕੁਛ ਨਹੀਂ, ਗਰੁੱਪ ਤੇ ਇਹਨਾਂ ਨੇ ਬਣਾਇਆ, ਬੰਦੇ ਤੇ ਇਹਨਾਂ ਨੇ ਐਡ ਕੀਤੇ ਉਹਦੇ ਵਿੱਚ। ਹੁਣ ਜਿਹੜਾ ਇੱਕ ਫਾਰਮਲ ਇਨਵੈਸਟੀਗੇਸ਼ਨ ਆ ਉਹ ਚੱਲ ਰਹੀ ਆ, ਉਹ ਦੇਖਣਗੇ ਕਿ ਇਹਨੇ ਪੀਟ ਹੈਗਸੈਥ ਨੇ ਪਾਲਿਸੀਜ਼ ਵਾਇਲੇਟ ਕੀਤੀਆਂ ਜਾਂ ਨਹੀਂ ਕੀਤੀਆਂ। ਸੋ ਹੁਣ ਇੱਕ ਪੋਲੀਟੀਕਲ ਪ੍ਰੈਸ਼ਰ ਆ, ਟਰੰਪ ਸਪੋਰਟ ਕਰਦੇ ਹੈਗਸੈਥ ਦੇ, ਆਪਾਂ ਸਾਰੇ ਜਾਣਦੇ ਹਾਂ। ਦੂਜੀ ਮਿਲਟਰੀ ਤੇ ਜਿਹੜੇ ਸਰਕਾਰ ਦੇ ਅਧਿਕਾਰੀ ਨੇ ਉਹ ਇਸ ਗੱਲ ਦੇ ਉੱਤੇ ਸਵਾਲ ਪੈਦਾ ਕਰ ਰਹੇ ਨੇ। ਉਹ ਥਾਂ ਜਿੱਥੇ ਫੋਨ ਵੀ ਅਲਾਊਡ ਨਹੀਂ, ਉਹਨਾਂ ਕੰਪਿਊਟਰਾਂ ਦੇ ਉੱਤੇ ਉਹ ਐਪ ਡਾਊਨਲੋਡ ਕਰ ਲੈਣੀ ਹੈ ਸੱਚਮੁੱਚ ਬਹੁਤ ਗੰਭੀਰ ਗੱਲ ਆ ਤੇ ਜਿਹਦੇ ਸਿੱਟੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਉਣਗੇ।
ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।